ਜੇਕਰ ਗੱਲ ਕਰੀਏ ਅੱਜ ਕੱਲ੍ਹ ਦੇ ਮਾਹੌਲ ਦੀ, ਤਾਂ ਵੇਖਣ ਵਿੱਚ ਆਉਂਦਾ ਹੈ ਕਿ ਅੱਜ ਦਾ ਮਾਹੌਲ ਛੋਟੇ ਬੱਚਿਆਂ ਵਾਸਤੇ ਅਜੀਬ ਬਣ ਗਿਆ ਹੈ, ਕਿਉਂਕਿ ਛੋਟੇ ਬੱਚੇ ਗੋਦੀ ਵਿੱਚੋਂ ਉਤਰਨ ਤੋਂ ਪਹਿਲਾਂ ਮੋਬਾਈਲ ਫੋਨ ਦੀ ਮੰਗ ਕਰਦੇ ਹਨ ਅਤੇ ਮਾਪੇ ਵੀ ਆਪਣੇ ਆਪ ਨੂੰ ਫ੍ਰੀ ਰੱਖਣ ਵਾਸਤੇ ਉਹਨਾਂ ਨੂੰ ਮੋਬਾਈਲ ਫੋਨ ਦਿੰਦੇ ਹਨ। ਉੱਥੇ ਹੀ ਗੱਲ ਕਰੀਏ ਫਤਿਹ ਸਿੰਘ ਨਾਮ ਦੇ ਬੱਚੇ ਦੀ, ਤਾਂ ਉਸਨੇ ਇੱਕ ਅਲੱਗ ਉਦਾਹਰਣ ਪੇਸ਼ ਕੀਤੀ ਹੈ, ਜੋ ਕਿ ਗੱਤਕਾ ਕਲਾ ਉਸ ਦੀ ਮਹਾਰਤ ਅੰਤਰਰਾਸ਼ਟਰੀ ਪੱਧਰ ਤੇ ਆਪਣੀ ਗੱਤਕਾ ਕਲਾ ਨੂੰ ਕਈ ਦੇਸ਼ਾਂ ਵਿੱਚ ਵਿਖਾ ਕੇ ਆਇਆ ਹੈ ਅਤੇ ਇਨਾਮ ਜਿੱਤੇ ਹਨ। ਇੰਨੀ ਛੋਟੀ ਉਮਰ ਵਿੱਚ ਜਦਕਿ ਬੱਚਿਆਂ ਨੂੰ ਕੁਝ ਵੀ ਪਤਾ ਨਹੀਂ ਹੁੰਦਾ, ਪਰ ਫਤਿਹ ਸਿੰਘ ਆਪਣੇ ਆਪ ਵਿੱਚ ਇੱਕ ਉਪਲਬਧੀ ਪੈਦਾ ਕਰਕੇ ਆਇਆ ਹੈ ਅਤੇ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਮਾਪਿਆਂ ਨਾਲ ਗੱਲ ਕੀਤੀ ਤਾਂ ਮਾਪਿਆਂ ਨੇ ਕਿਹਾ ਕਿ ਅਸੀਂ ਬਹੁਤ ਹੀ ਖੁਸ਼ ਹਾਂ, ਉੱਥੇ ਹੀ ਬੱਚੇ ਦੀ ਗੱਤਕਾ ਕਲਾ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਵੇਖਣ ਵਿੱਚ ਆਇਆ ਕਿ ਫਤਿਹ ਵੀ ਮੋਬਾਈਲ ਫੋਨ ਵੇਖ ਰਿਹਾ ਸੀ, ਪਰ ਉਸ ਦਾ ਰੁਝਾਨ ਫੋਨ ਤੇ ਗੱਤਕਾ ਕਲਾ ਵੇਖਣ ਵਿੱਚ ਸੀ। ਬੱਚੇ ਦੇ ਪਿਤਾ ਆਪ ਅੰਤਰਰਾਸ਼ਟਰੀ ਪੱਧਰ ਤੇ ਬੋਡੀ ਬਿਲਡਿੰਗ ਮੁਕਾਬਲਿਆਂ ਵਿੱਚ ਹਿੱਸਾ ਲੈ ਚੁੱਕੇ ਹਨ ਅਤੇ ਕਈ ਇਨਾਮ ਜਿੱਤੇ ਹਨ ਅਤੇ ਆਪਣਾ ਇੱਕ ਫਿਟਨੈਸ ਸੈਂਟਰ ਚਲਾਉਂਦੇ ਹਨ ਅਤੇ ਪ੍ਰੋਫੈਸ਼ਨਲ ਟ੍ਰੇਨਰ ਹਨ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਫਤਿਹ ਸਿੰਘ ਆਪਣੇ ਮਾਤਾ-ਪਿਤਾ ਅਤੇ ਸ਼ਹਿਰ ਅਤੇ ਦੇਸ਼ ਦਾ ਨਾਮ ਰੋਸ਼ਨ ਕਰੇਗਾ।
ਹਾਂਜੀ, ਮੇਰਾ ਨਾਮ ਰਮਨਦੀਪ ਸਿੰਘ ਹੈ ਜੀ। ਅਸੀਂ ਮਜੀਠਾ ਰੋਡ, ਗੁਰੂ ਨਾਨਕ ਐਵਨਿਊ 'ਚ ਰਹਿੰਦੇ ਹਾਂ। ਸਾਡਾ ਮਿਸ਼ਨ ਫਿਟਨੈਸ ਸਾਡਾ ਜਿਮ ਹੀ ਹੈਗਾ ਔਰ ਮੇਰੇ ਬੇਟੇ ਦਾ ਨਾਮ ਫਤਿਹ ਸਿੰਘ ਗਿੱਲ ਹੈ ਜੀ। ਅਸੀਂ ਯੂਰਪ ਦੇ ਵਿੱਚ 2011 ਨੂੰ ਆਪਣਾ ਇਹ 11 ਮਈ ਦੇ ਵਿੱਚ ਇਹਦਾ ਕੰਪੀਟੀਸ਼ਨ ਸੀ ਲਿਥੁਆਨੀਆ ਦੇ ਵਿੱਚ, ਮਿਸਟਰ ਯੂਨੀਵਰਸਲ ਚੈਂਪੀਅਨਸ਼ਿਪ। ਉਹਦੇ ਵਿੱਚ ਅਸੀਂ ਗਏ ਸੀ, ਉੱਥੇ ਪਾਰਟੀਸਪੇਟ ਕੀਤਾ ਇਹਨੇ ਗੱਤਕੇ ਦੇ ਵਿੱਚ। ਸਭ ਤੋਂ ਛੋਟਾ ਸੀ ਇਹ ਭੁਜੰਗੀ ਸਾਡਾ। ਇਹਦੀ ਉਮਰ 3.5 ਸਾਲ ਹੈ। ਇਹ ਉਹਦੇ ਵਿੱਚ ਪਾਰਟੀਸਪੇਟ ਕਰਕੇ ਇਹਨੇ ਉਹਦੇ ਵਿੱਚ ਵਿਨ ਪ੍ਰਾਪਤ ਕੀਤਾ ਹੈ। ਫਸਟ ਪ੍ਰਾਈਜ਼ ਇਹਦਾ ਆਇਆ, ਇਹ ਓਵਰਆਲ ਚੈਂਪੀਅਨ ਬਣਿਆ ਉਹਦੇ ਵਿੱਚ, ਫਿਟ ਗੇਟ ਦੇ ਵਿੱਚ, ਯੂਨੀਵਰਸਿਟੀ ਚੈਂਪੀਅਨਸ਼ਿਪ ਦੇ ਵਿੱਚ। ਔਰ ਉਸ ਤੋਂ ਅਗਲੇ ਦਿਨ 12 ਮਈ ਨੂੰ ਕੰਪੀਟੀਸ਼ਨ ਹੈਗਾ ਸੀ ਇਹਦਾ ਗ੍ਰੈਂਡ ਪ੍ਰਿਕਸ ਕੰਪੀਟੀਸ਼ਨ, ਗੱਤਕੇ ਦਾ ਕੰਪੀਟੀਸ਼ਨ, ਉਹਦੇ ਵਿੱਚ ਵੀ ਇਹ ਓਵਰਆਲ ਚੈਂਪੀਅਨ ਬਣਿਆ, ਉਹਦੇ 'ਚ ਵੀ ਫਸਟ ਪ੍ਰਾਈਜ਼ ਲੈ ਕੇ ਆਇਆ। ਇਹ ਤਾਂ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੰਨਾ ਛੋਟਾ ਬੱਚਾ ਕਿ ਸਾਨੂੰ ਇਸ ਮੁਕਾਮ ਤੇ ਲੈ ਕੇ ਆਇਆ। ਇਹ ਹੈ ਕਿ ਸਾਨੂੰ ਇੰਨਾ ਪ੍ਰਾਊਡ ਫੀਲ ਹੁੰਦਾ ਹੈ ਕਿ ਆਪਣਾ ਕਿ ਇਹ ਫਤਿਹ ਸਿੰਘ ਦੇ ਨਾਮ ਤੇ ਸਾਨੂੰ ਸਾਰੇ ਜਾਣੇ ਜਾਣਨ ਲੱਗੇ ਹੈ ਕਿ ਫਤਿਹ ਸਿੰਘ ਦੇ ਇਹਦੇ ਵੀਡੀਓ ਇੰਨੀਆਂ ਕੁ ਵਾਇਰਲ ਹੋ ਗਈਆਂ, ਇੰਨਾ ਕੁ ਗੱਤਕਾ ਕਰਦਾ ਹੈ, ਵਧੀਆ ਸੋਹਣਾ ਕਰਦਾ ਹੈ। ਔਰ ਹੁਣ ਸਾਨੂੰ ਮੇਰੀ ਤਾਂ ਇਹ ਕੋਸ਼ਿਸ਼ ਹੈ ਕਿ ਅਸੀਂ ਇੱਥੋਂ ਤੱਕ ਇਹ ਸੋਚਿਆ ਨਹੀਂ ਸੀ ਕਿ ਜੋ ਇਹਨੇ ਮਾਣ ਪ੍ਰਾਪਤ ਕਰ ਲਿਆ ਹੈ। ਹੁਣ ਅਸੀਂ, ਸਾਡੀ ਵਾਹਿਗੁਰੂ ਕਿਰਪਾ ਕਰਨਗੇ, ਅਸੀਂ ਇਹਨੂੰ ਹੋਰ ਉੱਚੇ ਲੈਵਲ ਤੇ ਹੋਰ ਇਹਦਾ ਪਾਰਟੀਸਪੇਟ ਕਰਾ ਕੇ ਹੋਰ ਆਪਣੇ ਅੰਮ੍ਰਿਤਸਰ ਸਾਹਿਬ ਦਾ, ਪੰਜਾਬ ਦਾ ਤੇ ਇੰਡੀਆ ਦਾ ਨਾਂ ਰੋਸ਼ਨ ਕਰੀਏ। ਜੀ, ਮੈਂ ਮਾਪਿਆਂ ਨੂੰ ਤਾਂ ਇਹੋ ਕਹਾਂਗਾ ਜੀ, ਕਿਉਂਕਿ ਉਹਦੇ ਵਾਹਿਗੁਰੂ ਦੀ ਕਿਰਪਾ ਹੈ ਕਿ ਜੇ ਹੁਣ ਇਹਦੀ ਇਹ ਉਮਰ ਹੈਗੀ ਇਹਦੀ ਕਾਰਟੂਨ ਦੇਖਣ ਦੀ, ਖੇਡਣ ਦੀ, ਮਸਤੀਆਂ ਕਰਨ ਦੀ, ਪਰ ਇਹ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਕਾਰਟੂਨ ਥੋੜ੍ਹੇ ਨਹੀਂ ਲਾਈਕ ਕਰਦਾ। ਇਹ ਜਿਸ ਤਰ੍ਹਾਂ ਗੱਤਕੇ ਦੇ ਵਿੱਚ ਜ਼ਿਆਦਾ ਇੰਟਰਸਟ ਹੈ ਔਰ ਗੁਰਬਾਣੀ ਦੇ ਨਾਲ ਵੀ ਇੰਟਰਸਟ ਹੈ ਇਹਦਾ। ਔਰ ਜੋ ਵੀ ਇਹ ਕਾਰਟੂਨ ਦੀ ਜਗ੍ਹਾ ਹੈ, ਜਿਸ ਤਰ੍ਹਾਂ YouTube ਦੇ ਵਿੱਚ ਦੇਖ ਲਓ, ਟੀਵੀ ਦੇ ਵਿੱਚ ਜਦੋਂ ਲਾਡਲੀਆਂ ਫੌਜਾਂ ਗੁਰੂ ਸਾਹਿਬ ਦੀਆਂ ਤਿਆਰ ਬਰ ਤਿਆਰ ਹੋ ਕੇ ਸ਼ਸਤਰ ਕਰਦੇ ਨੇ, ਘੋੜਸਵਾਰੀ ਕਰਦੇ ਨੇ, ਉਹਨੂੰ ਦੇਖ ਕੇ ਆ ਬਹੁਤ ਜ਼ਿਆਦਾ ਖੁਸ਼ ਹੁੰਦਾ ਤੇ ਮੈਨੂੰ ਕਹਿੰਦਾ, "ਪਾਪਾ, ਮੈਂ ਇਸ ਤਰ੍ਹਾਂ ਦਾ ਹੀ ਆਪਣਾ ਬਣਾਂਗਾ ਤੇ ਇਸ ਤਰ੍ਹਾਂ ਦਾ ਹੀ ਮੈਂ ਅੱਗੇ ਮਾਤਾ ਪਿਤਾ ਦਾ ਤੇ ਗੁਰੂ ਸਾਹਿਬ ਦਾ ਨਾਮ ਰੋਸ਼ਨ ਕਰਾਂ।" ਇਹ ਜੀ ਹਜੇ ਤੇ ਇਹਦੀ ਸ਼ੁਰੂਆਤ ਹੈ ਜੀ। ਸਾਨੂੰ ਤੇ ਮੈਨੂੰ ਤੇ ਇਸ ਵਿੱਚ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੁੰਦਾ। ਇੱਕ ਤੇ ਅਸੀਂ ਜੀ ਗੁਰਸਿੱਖ ਫੈਮਿਲੀ ਤੋਂ ਹਾਂ ਜੀ, ਇੱਕ ਇਹਦੀ ਆਪਣਾ ਗੁਰੂ ਸਾਹਿਬ ਜੀ ਦੀ ਇਹ ਸ਼ਸਤਰ ਜਿਹੜਾ ਗੱਤਕਾ ਹੈ, ਇਹ ਜੀ ਉਹਨਾਂ ਦੀ ਹੈਗੀ ਪ੍ਰਾਪਤੀ ਤੇ ਇੱਕ ਇਹਦੀ ਵਿੱਦਿਆ ਦੇ ਵਿੱਚ ਤੇ ਅਸੀਂ ਇਹਦੀ ਸ਼ਸਤਰ ਵਿੱਦਿਆ ਦੇ ਵਿੱਚ ਅਸੀਂ ਦੋਵਾਂ ਨੂੰ ਅਸੀਂ ਨਾਲ ਲੈ ਕੇ ਚੱਲਣਾ, ਕਿਉਂਕਿ ਇਕੱਲੇ ਸ਼ਸਤਰ ਦੇ ਨਾਲ ਨਾਲ ਵਿੱਦਿਆ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹਦੀ ਅਸੀਂ ਵਿੱਦਿਆ ਦੇ ਨਾਲ ਨਾਲ ਇਹਦਾ ਸ਼ਸਤਰ ਦੇ ਨਾਲ ਅਭਿਆਸ ਚੱਲਦਾ ਰਹੇਗਾ ਜੀ। ਸਾਨੂੰ ਹੁਣ ਅੱਗੇ ਜਿਹੜੇ ਵੀ ਕੰਪੀਟੀਸ਼ਨ, ਜਿਹੜਾ ਵੀ ਪਲੇਟਫਾਰਮ ਮਿਲੇਗਾ, ਮੈਂ ਆਪਣੇ ਬੱਚੇ ਨੂੰ ਉੱਥੇ ਜ਼ਰੂਰ ਪਾਰਟੀਸਪੇਟ ਕਰਾਵਾਂਗਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ, ਪੰਜਾਬ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰਾਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ। ਮੇਰਾ ਨਾਮ ਨਵਪ੍ਰੀਤ ਕੌਰ ਹੈ। ਮੇਰੇ ਹਸਬੈਂਡ ਦਾ ਨਾਮ ਰਮਨਦੀਪ ਸਿੰਘ ਹੈ। ਸਾਨੂੰ ਵਾਹਿਗੁਰੂ ਨੇ ਇੱਕ ਬੜੀ ਪਿਆਰੀ ਦਾਤ ਦਿੱਤੀ ਹੈ। ਫਤਿਹ ਸਿੰਘ ਸਾਡਾ ਭੁਜੰਗੀ ਹੈ, ਛੋਟਾ, 3.5 ਸਾਲ ਦਾ ਹੈ, ਜੋ ਕਿ 2.5 ਸਾਲ ਤੋਂ ਉਹਨੂੰ ਸ਼ੌਂਕ ਹੀ ਸੀਗਾ ਗੱਤਕੇ ਦਾ। ਬਚਪਨ ਤੋਂ ਹੀ ਉਹ ਦੇਖ ਰਿਹਾ ਸੀ ਸਾਰਿਆਂ ਨੂੰ ਗੱਤਕਾ ਕਰਦੇ ਹੋਏ। ਕਦੀ ਅਸੀਂ ਨਗਰ ਕੀਰਤਨ ਜਾਣਾ, ਕਦੀ ਗੁਰੂ ਘਰ ਜਾਣਾ ਤੇ ਨਿਹੰਗ ਸਿੰਘਾਂ ਨੂੰ ਦੇਖਣਾ ਤੇ ਬਹੁਤ ਵਧੀਆ ਫੀਲ ਕਰਨਾ ਉਹਨਾਂ ਨੂੰ ਦੇਖ ਕੇ। ਤੇ ਉਹਨੂੰ ਸ਼ੁਰੂ ਤੋਂ ਅੰਦਰੋਂ ਹੀ ਲਿਵ ਸੀਗੀ ਕਿ ਮੈਂ ਵੀ ਗੱਤਕਾ ਕਰਨਾ ਹੈ, ਸ਼ਸਤਰ ਕਰਨੇ ਹੈ। ਤੇ ਅਸੀਂ, ਇਹਦੇ ਪਾਪਾ ਨੇ ਤੇ ਅਸੀਂ ਡਿਸਾਈਡ ਕੀਤਾ ਕਿ ਜੇ ਬੱਚੇ ਨੂੰ ਜਿਸ ਚੀਜ਼ ਦਾ ਸ਼ੌਂਕ ਹੈ, ਅਸੀਂ ਉਸ ਤੋਂ ਉਹਦਾ ਹੱਥ ਨਹੀਂ ਪਿੱਛੇ ਖਿੱਚਾਂਗੇ। ਅਸੀਂ ਆਪਣੇ ਸਾਰੇ ਕੰਮ ਕਾਰ ਛੱਡ ਕੇ ਉਹਦੇ ਪਿੱਛੇ ਲੱਗੇ ਰਹਿੰਦੇ ਸੀ। ਜੋ ਉਹਨੂੰ ਸ਼ੌਂਕ ਹੈ, ਉਹ ਫੋਲੋ ਅਪ ਕਰਦੇ ਸੀਗੇ। ਤੇ ਹੁਣ ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੋਈ ਹੈ ਕਿ ਜੇ ਅਸੀਂ ਉਹਦਾ ਹੱਥ ਪਿੱਛੇ ਨਹੀਂ ਖਿੱਚਿਆ ਤੇ ਵਾਹਿਗੁਰੂ ਨੇ ਪੂਰੀ ਰਹਿਮਤ ਬਖਸ਼ਿਸ਼ ਕੀਤੀ ਹੈ ਤੇ ਬੱਚਾ ਅੱਜ ਯੂਨੀਵਰਸਲ ਚੈਂਪੀਅਨਸ਼ਿਪ ਓਵਰਆਲ ਜਿੱਤ ਕੇ ਆਇਆ ਤੇ ਇੱਕ ਵਰਲਡ ਚੈਂਪੀਅਨਸ਼ਿਪ ਹੋਈ ਸੀ, ਉਹਦੇ 'ਚ ਫਸਟ ਆਇਆ ਵਾ ਤੇ ਸਾਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ। ਪੰਜਾਬ ਤੋਂ ਨਿਕਲ ਕੇ, ਅੰਮ੍ਰਿਤਸਰ ਸ਼ਹਿਰ ਤੋਂ ਨਿਕਲ ਕੇ ਛੋਟੇ ਜਿਹੇ ਬੱਚੇ ਨੇ ਭਾਰਤ ਦਾ ਨਾਮ ਰੋਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ, ਵਾਹਿਗੁਰੂ ਦੀ ਬੜੀ ਬਖਸ਼ਿਸ਼।
ਕਿੰਨਾ ਕੁ ਮਾਣ?
ਮਾਣ ਤਾਂ ਕਹਿ ਲਓ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਵੀ ਨਹੀਂ ਹੈ ਇੰਨਾ ਛੋਟਾ ਬੱਚਾ ਇੰਨਾ ਵੱਡਾ ਨਾਮ ਕਮਾ ਜਾਏਗਾ। ਅਸੀਂ ਤਾਂ ਸਿਰਫ ਉਹਦੇ ਸ਼ੌਂਕ ਨੂੰ ਕੈਰੀ ਔਨ ਕੀਤਾ ਸੀਗਾ ਕਿ ਬੱਚੇ ਨੂੰ ਇਹ ਸ਼ੌਂਕ ਹੈ, ਪਰ ਕਹਿ ਲਓ ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੈ ਕਿ ਉਹਨੂੰ ਬਾਹਰਲੇ ਦੇਸ਼ਾਂ ਤੋਂ ਅਪਰੋਚ ਹੁਣ ਹੋ ਰਹੀ ਹੈ। ਯੂਰਪ ਖੇਡ ਕੇ ਆਇਆ ਦੋ ਚੈਂਪੀਅਨਸ਼ਿਪਸ ਤੇ ਹਰ ਪੇਜਿਸ ਤੇ, ਹਰ ਚੈਨਲ ਤੇ ਉਹਦਾ ਨਾਮ ਚੱਲਦਾ ਪਿਆ। ਸਾਨੂੰ ਅਹਿਸਾਸ ਤਾਂ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਵਾਹਿਗੁਰੂ ਨੇ ਉਹਦਾ ਕਰ ਦਿੱਤਾ ਹੈ, ਪਰ ਮੇਰੀ ਸਾਰੇ ਪੇਰੈਂਟਸ ਨੂੰ ਇੱਕੋ ਅਪੀਲ ਹੈ ਕਿ ਜੇ ਬੱਚਾ ਤੁਹਾਡਾ ਪੜ੍ਹਾਈ 'ਚ ਅੱਗੇ ਜਾਣਾ ਚਾਹੁੰਦਾ, ਪੜ੍ਹਾਈ 'ਚ ਉਹਨੂੰ ਸਪੋਰਟ ਕਰੋ। ਜੇ ਗੁਰੂ ਘਰ ਵੱਲ ਜਾਣਾ ਚਾਹੁੰਦਾ ਤਾਂ ਉਹਨੂੰ ਕਦੀ ਬਾਂਹ ਨਾ ਪਿੱਛੇ ਖਿੱਚੋ, ਉਹਦੇ ਨਾਲ ਸਪੋਰਟ ਕਰਕੇ ਚਲੋ। ਜਿੱਥੇ ਮਾਂ ਬਾਪ ਖਲੋ ਜਾਂਦਾ ਨਾ, ਰੱਬ ਤੋਂ ਬਾਅਦ ਉੱਥੇ ਕੋਈ ਨਹੀਂ ਖੜ ਸਕਦਾ।